ਦਾਤਾਂ ਦੇਣ ਵਾਲੇ ਹੋ। ਤੁਮ ਦਾਤੇ ਠਾਕੁਰ। ਠਾਕੁਰ ਕਿਹਾ ਜਾਂਦਾ ਹੈ ਜਿਹੜਾ ਪਾਲਣਹਾਰਾ ਹੋਵੇ, ਜਿਹੜਾ ਸ੍ਰਿਸ਼ਟੀ ਦਾ ਮਾਲਕ ਹੋਵੇ, ਉਹਨੂੰ ਕਿਹਾ ਜਾਂਦਾ ਠਾਕੁਰ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਅਤੇ ਸਾਡਾ ਪਾਲਣ ਪੋਸ਼ਣ ਤੁਸੀਂ ਕਰਨ ਵਾਲੇ ਹੋ। ਰਿਜ਼ਕ ਰੋਟੀ ਜੋ ਸਾਨੂੰ ਦੇਣ ਵਾਲੇ ਹੋ ਉਹ ਤੁਸੀਂ ਹੋ। ਨਾਇਕ ਖਸਮ ਹਮਾਰੇ। ਨਾਇਕ ਕਿਹਾ ਜਾਂਦਾ ਹੀਰੋ ਨੂੰ, ਜਾਂ ਕਹਿ ਦਈਏ ਅੱਜ ਕੱਲ੍ਹ ਦੇ ਬੰਦੇ ਹੀਰੋ ਕਿਹਨੂੰ ਮੰਨਦੇ ਨੇ? ਐਕਟਰਾਂ ਨੂੰ, ਜਿਨ੍ਹਾਂ ਦੀ ਆਪਣੀ ਬੋਲੀ ਨਹੀਂ, ਆਪਣੀ ਉਹਨਾਂ ਦਾ ਕਦੇ ਤੁਸੀਂ ਇੰਟਰਵਿਊ ਸੁਣ ਕੇ ਵੇਖੋ ਤੇ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਸੁਣ ਕੇ ਤੁਸੀਂ ਉਹਨਾਂ ਵੱਲ ਮੂੰਹ ਨਹੀਂ ਕਰਨਾ। ਕਿਉਂ? ਕਿਉਂਕਿ ਉਹਨਾਂ ਦਾ ਜੋ ਕਰੈਕਟਰ ਹੁੰਦਾ ਹੈ, ਜੋ ਉਹ ਨਾਟਕ ਫਿਲਮਾਂ ਵਿੱਚ ਕੰਮ ਕਰਦੇ ਨੇ, ਉਹ ਉਹਨਾਂ ਦਾ ਆਪਣਾ ਨਹੀਂ ਹੁੰਦਾ। ਉਹ ਉਹਨਾਂ ਨੂੰ ਲੇਖਕ, ਪ੍ਰੋਡਿਊਸਰ ਲਿਖ ਕੇ ਦਿੰਦਾ ਹੈ, ਉਹੀ ਬੋਲਦੇ ਨੇ, ਉਹ ਉਹੀ ਪਰਫਾਰਮ ਕਰਦੇ ਨੇ। ਉਹਨਾਂ ਦਾ ਆਪਣਾ ਕੁਝ ਨਹੀਂ ਹੁੰਦਾ, ਉਹਨਾਂ ਦੇ ਲਿਬਾਸ ਵੀ ਬਦਲਦੇ ਰਹਿੰਦੇ ਨੇ। ਉਹ ਨੇ ਝੂਠੇ ਹੀਰੋ। ਸਾਡਾ ਹੀਰੋ ਕੌਣ ਹੈ? ਅੱਜ ਕੱਲ੍ਹ ਬੱਚਿਆਂ ਨੂੰ ਪੁੱਛੀਏ ਵੀ ਤੈਨੂੰ ਕਿਹਨੂੰ ਤੂੰ ਲਾਈਕ ਕਰਦਾ ਹੈ, ਐਕਟਰ ਦਾ ਨਾਮ ਲਏਗਾ, ਕਿਸੇ ਫਿਲਮ ਇੰਡਸਟਰੀ ਦੇ ਵੱਡੇ ਐਕਟਰ ਦਾ ਨਾਮ ਲਏਗਾ। ਪਰ ਸੰਗਤ ਜੀਓ, ਸਾਡੇ ਨਾਇਕ ਕੌਣ ਨੇ, ਸਾਡੇ ਹੀਰੋ ਕੌਣ ਨੇ? ਜੇ ਵੇਖਿਆ ਜਾਵੇ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਬੰਦ ਬੰਦ ਕਟਾਏ, ਖੋਪਰੀਆਂ ਲਹਾ ਦਿੱਤੀਆਂ, ਉਹ ਨੇ ਸਾਡੇ ਹੀਰੋ, ਜਿਨ੍ਹਾਂ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ, ਕੁਝ ਸਿੱਖਣ ਨੂੰ ਮਿਲਦਾ, ਜਿਨ੍ਹਾਂ ਨੇ ਜੋ ਜ਼ਿੰਦਗੀ ਵਿੱਚ ਕੀਤਾ ਉਹਨੂੰ ਕਮਾਇਆ ਵੀ, ਜੋ ਉਹਨਾਂ ਨੇ ਜ਼ਿੰਦਗੀ ਵਿੱਚ ਜੋ ਉਹਨਾਂ ਨੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ, ਉਹਨਾਂ ਦੇ ਹੁਕਮ ਨੂੰ ਮੰਨਿਆ ਤੇ ਮੰਨ ਕੇ ਪ੍ਰੈਕਟੀਕਲ ਦਿਖਾਇਆ। ਸੋ ਸਾ ਨਾਇਕ ਖਸਮ ਤੋਂ ਸਾਡਾ ਸਤਿਗੁਰੂ ਨਾਇਕ, ਵਾਹਿਗੁਰੂ ਤੇਰੇ ਵਰਗਾ ਨਾਇਕ ਕੋਈ ਨਹੀਂ। ਖਸਮ ਹਮਾਰੇ, ਖਸਮ ਕਿਹਾ ਜਾਂਦਾ ਹੈ ਪਤਨੀ ਦੇ ਘਰ ਵਾਲੇ ਨੂੰ, ਆਪਾਂ ਕਹਿ ਦਿੰਦੇ ਹਾਂ ਕਈ ਵਾਰ ਬੀਬੀ ਪੱਕੀ ਹੁੰਦੀ ਆ, ਉਹ ਕਹਿੰਦੀ ਆ ਖਸਮਾਂ ਸੁਣ ਲੈ ਗੱਲ ਇੱਧਰ। ਕਈ ਵਾਰ ਉਹਨੂੰ ਆਪਾਂ ਪੰਜਾਬੀ ਬੋਲੀ ਹੈ, ਉਹਨੂੰ ਕਹਿੰਦੇ ਨੇ ਖਸਮ। ਪਤੀ ਨੂੰ ਕਿਹਾ ਜਾਂਦਾ ਖਸਮ। ਸਾਡਾ ਜੀਵ ਇਸਤਰੀਆਂ ਦਾ, ਅਸੀਂ ਜੀਵ ਇਸਤਰੀਆਂ ਹਾਂ, ਕਠਪੁਤਲੀਆਂ ਹਾਂ ਉਹ ਸੱਚੇ ਪਾਤਸ਼ਾਹ ਜੀ ਦੀਆਂ। ਸਾਡਾ ਕੰਤ ਸਾਡਾ ਵਾਹਿਗੁਰੂ, ਸਾਡਾ ਪਤੀ, ਉਹ ਖਸਮ, ਉਹ ਵਾਹਿਗੁਰੂ ਹੈ ਹਮਾਰੇ, ਉਹ ਸਾਡਾ ਹੈ, ਬਗਾਨਾ ਨਹੀਂ ਹੈ। ਨਾਇਕ ਖਸਮ ਹਮਾਰੇ, ਵਾਹਿਗੁਰੂ ਜੀ ਤੁਸੀਂ ਸਾਡੇ ਖਸਮ ਰੂਪ, ਸਾਡੇ ਪਿਤਾ ਪਰਮੇਸ਼ਰ ਸਤਿਗੁਰੂ ਹੋ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਸਤਿਗੁਰੂ ਬਾਰਿਕ ਕਿਹਾ ਜਾਂਦਾ ਬੱਚੇ ਨੂੰ। ਤੂੰ ਮਾਤ ਪਿਤਾ ਹਮ ਬਾਰਿਕ ਤੇਰੇ, ਕਰੋ ਕਿਰਪਾ ਤੂੰ ਮਾਤ ਪਿਤਾ। ਤੁਮਰੀ ਕਿਰਪਾ ਮੈਂ ਸੂਖ ਕਨੇਰੇ, ਤੁਮਰੀ ਕਿਰਪਾ ਮੈਂ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੂੰ ਮਾਤ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ ਸਭਨਾ ਕਾ। ਸਾਡੇ ਤਾਂ ਫਿਕਸ ਨੇ ਨਾ ਵੀ ਆਹ ਸਭ ਮੇਰਾ ਪਿਓ ਹੈ, ਇਹ ਮੇਰੀ ਮਾਂ ਹੈ, ਇਹ ਮੇਰਾ ਬੱਚਾ ਹੈ। ਪਰ ਉਹ ਸਤਿਗੁਰੂ ਹੈ ਜਿਹੜਾ ਸਾਰਿਆਂ ਦਾ, ਵੇਖੋ ਪੂਰੀ ਸ੍ਰਿਸ਼ਟੀ ਦਾ ਜਿੰਨੇ ਵੀ ਜੀਵ ਜੰਤੂ ਨੇ, ਮਨੁੱਖ ਨੇ, ਉਹ ਸਾਰਿਆਂ ਦੀ ਸਾਰ ਕਰਨ ਵਾਲਾ ਹੈ। ਐਡਾ ਵੱਡਾ ਉਹਦਾ ਪਰਿਵਾਰ ਹੈ ਤੇ ਉਹ ਪ੍ਰਤਪਾਲਣਾ ਕਰ ਰਿਹਾ ਹੈ ਸਾਰਿਆਂ ਦਾ। ਮਾਤ ਪਿਤਾ ਉਹੀ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਜਿਹੜਾ ਨਿਮਖ ਨਿਮਖ ਕਰਕੇ, ਸਵਾਸ ਸਵਾਸ ਕਰਕੇ ਤੇਰੀ ਰੱਖਿਆ ਕਰ ਰਿਹਾ ਹੈ, ਤੈਨੂੰ ਸਵਾਸ ਦੇ ਰਿਹਾ ਹੈ। ਅੱਜ ਉਹ ਸਾਡੇ ਸਵਾਸ ਚੱਲ ਰਹੇ ਨੇ, ਕੀ ਹੈ? ਹਮ ਆਦਮੀ ਹਾਂ ਇੱਕ ਦਮੀ। ਜੇ ਤਾਂ ਦਮ ਆ ਰਿਹਾ ਤਾਂ ਤਾਂ ਤੂੰ ਆਦਮੀ ਹੈ। ਆਦਮ, ਆਦਮ ਮਤਲਬ ਆਦਮੀ ਹੈ। ਜੇ ਸਵਾਸ ਹੀ ਨਹੀਂ ਤੇਰੇ ਅੰਦਰ, ਦਮ ਹੀ ਨਹੀਂ, ਤੂੰ ਮੁਰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਉਹ ਵਾਹਿਗੁਰੂ ਇਹ ਦਮ ਦੇ ਰਿਹਾ ਹੈ, ਸਵਾਸ ਦੇ ਰਿਹਾ ਹੈ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਉਹ ਸਵਾਸ ਸਵਾਸ ਕਰਕੇ ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ। ਵਾਹਿਗੁਰੂ ਜੀ, ਤੁਸੀਂ ਸਾਡੀ ਨਿਮਖ ਨਿਮਖ ਕਰਕੇ, ਪਲ ਪਲ ਕਰਕੇ ਸਾਡੀ ਪ੍ਰਤਿਪਾਲਨਾ ਕਰ ਰਹੇ ਹੋ। ਅਸੀਂ ਤੁਹਾਡੇ ਬੱਚੇ ਹਾਂ, ਹਮ ਬਾਰਿਕ ਤੁਮਰੇ ਧਾਰੇ। ਇਸ ਕਰਕੇ ਬਖਸ਼ਿੰਦ ਪਿਤਾ ਨੇ ਜੈਸੇ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ ਬਹੁ ਪਿਤਾ ਗਲ ਲਾਵੈ। ਐਸਾ ਹੈ ਸਾਡਾ ਸਤਿਗੁਰੂ, ਐਸਾ ਹੈ ਸਾਡਾ ਖਸਮ, ਐਸਾ ਹੈ ਸਾਡਾ ਪਿਤਾ। ਇਹਦੇ ਗੁਣ ਮੇਰੇ ਵਾਹਿਗੁਰੂ ਤੇਰੇ ਮੈਂ ਕਿਵੇਂ ਬਿਆਨ ਕਰ ਦਵਾਂ? ਮੇਰੇ ਸਤਿਗੁਰੂ ਤੇਰੇ ਗੁਣ ਮੈਂ ਕਿਵੇਂ ਬਿਆਨ ਕਰਾਂ? ਜਿਹਵਾ ਏਕ ਕਵਨ ਗੁਣ ਕਹੀਐ। ਜੇ ਸਤਿਗੁਰੂ ਦੇ ਇੱਕ ਅੱਧਾ ਗੁਣ ਹੋਵੇ ਤਾਂ ਤੇ ਬੰਦਾ ਬੋਲ ਕੇ ਸੁਣਾ ਦੇਵੇ, ਲਿਖ ਕੇ ਦੱਸ ਦੇਵੇ, ਪਰ ਮੇਰੇ ਸਤਿਗੁਰੂ ਬੇਅੰਤਾ ਬੇਅੰਤ ਗੁਣ ਤੇਰੇ, ਕਰੋ ਕਿਰਪਾ ਬੇਅੰਤਾ। ਕੇ ਤੱਕ ਗਾਵਾਂ ਰਾਮ, ਕੇ ਤੱਕ, ਕੇ ਤੱਕ ਤੋਂ ਭਾਵ ਕਿੱਥੇ ਤੱਕ ਗਾਵਾਂ ਮੇਰੇ ਵਾਹਿਗੁਰੂ, ਮੁੱਕਣ ਚ ਹੀ ਨਹੀਂ ਆਉਂਦੇ। ਆਖੋ ਸਤਿਨਾਮ ਸ੍ਰੀ। ਕਿੱਥੇ ਤੱਕ ਵਾਹਿਗੁਰੂ ਤੇਰੀ ਸਿਫਤ ਕਰੀ ਜਾਵਾਂ? ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ, ਸੋ ਕਰਤਾ ਕਾਦਰ ਕਰੀਂਦੇ ਜੀਆਂ ਰਿਜ਼ਕ। ਉਹ ਰਿਜ਼ਕ ਦਿੰਦਾ ਹੈ, ਰੋਟੀ ਦਿੰਦਾ ਹੈ, ਰੋਜੀ ਦਿੰਦਾ ਹੈ। ਮੇਰੇ ਵਾਹਿਗੁਰੂ ਤੇਰੇ ਗੁਣ ਕਿੱਥੇ ਤੱਕ ਗਾਵਾਂ? ਤੇਰੀ ਸੀਮਾ, ਤੇਰਾ ਅੰਤ ਕੋਈ ਨਹੀਂ। ਜਿਹਵਾ ਏਕ, ਸਾਡੀ ਤਾਂ ਜੀਭ ਇੱਕ ਰਹਿ ਗਈ, ਇੱਕ ਜੀਭਾ ਨਾਲ ਮੈਂ ਕੀ ਤੇ ਕਿੰਨੇ ਕਾਰਜ ਕਵਣ ਗੁਣ ਕਹੀਐ, ਕਿਹੜੇ ਕਿਹੜੇ ਗਾਵਾਂ ਮੇਰੇ ਵਾਹਿਗੁਰੂ। ਤੂੰ ਤਾਂ ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਆਖੋ ਸਤਿਨਾਮ ਸ੍ਰੀ। ਅੰਤ ਨਾ ਕਿਨਹੀ ਲਹੀਐ, ਤੇਰਾ ਅੰਤ ਹੈ ਹੀ ਨਹੀਂ। ਹੇ ਮੇਰੇ ਸਤਿਗੁਰੂ ਬੇਸ਼ੁਮਾਰ ਬੇਅੰਤ, ਗਿਣੇ ਮਿਣੇ ਨਹੀਂ ਜਾ ਸਕਦੇ। ਤਾਰਿਆਂ ਦੀ ਗਿਣਤੀ ਕਰ ਲਵੇ ਕੋਈ, ਆ ਵਾਲ ਨੇ ਜਿਹੜੇ ਸਿਰ ਦੇ, ਕੋਈ ਇਹ ਵੀ ਗਿਣ ਲਵੇ, ਮੰਨ ਲਓ ਬ੍ਰਹਮੰਡ ਗਿਣ ਲਵੇ, ਤਾਰੇ ਗਿਣ ਲਵੇ, ਮੇਰੇ ਵਾਹਿਗੁਰੂ ਤੇਰੇ ਇੰਨੇ ਗੁਣ ਨੇ, ਇੰਨਾ ਤੂੰ ਬੇਅੰਤ ਹੈ। ਹੇ ਮੇਰੇ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ, ਤੇਰਾ ਅੰਤ ਕੋਈ ਪਾ ਹੀ ਨਹੀਂ ਸਕਦਾ। ਆਖੋ ਸਤਿਨਾਮ ਸ਼੍ਰੀ।
ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਇਹਨਾਂ ਨੇ ਨਹੀਂ ਪਾਇਆ। ਕਈ ਕਹਿੰਦੇ ਨੇ ਜੀ ਮਨ ਨਹੀਂ ਜੁੜਦਾ। ਦੇਖੋ ਅਸੀਂ ਹਿੰਮਤ ਕਰ ਸਕਦੇ ਹਾਂ। ਕਈ ਕਹਿੰਦੇ ਨੇ ਜੀ ਬਾਣੀ ਦੇ ਵਿੱਚ ਸਾਡਾ ਮਨ ਨਹੀਂ ਲੱਗਦਾ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ ਤੇ ਮਨ ਸਾਡਾ ਉਖੜਦਾ ਹੈ। ਮਨ ਸਾਡਾ ਹੈ ਜਿਹੜਾ ਇਹ ਕਿਤੇ ਹੋਰ ਚਲਿਆ ਜਾਂਦਾ ਹੈ। ਇਹੀ ਸਵਾਲ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਿਸੇ ਨੇ ਕੀਤਾ ਕਿ ਪਾਤਸ਼ਾਹ ਜੀ, ਸਾਡਾ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਸਾਡਾ ਮਨ ਉਖੜ ਜਾਂਦਾ, ਮਨ ਨਹੀਂ ਲੱਗਦਾ ਬਾਣੀ ਦੇ ਵਿੱਚ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਿੱਖਾ ਤੈਨੂੰ ਵੱਡਿਆਂ ਭਾਗਾਂ ਵਾਲਿਆਂ ਨੂੰ ਕਹਿੰਦੇ, ਕਹਿੰਦੇ ਤੂੰ ਵੱਡਿਆਂ ਭਾਗਾਂ ਵਾਲਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਕਹਿੰਦੇ ਮਹਾਰਾਜ ਇਹ ਕੀ, ਮੈਂ ਕਹਿੰਦੇ ਵੀ ਮੇਰਾ ਮਨ ਨਹੀਂ ਲੱਗਦਾ, ਤੁਸੀਂ ਕਹਿੰਦੇ ਵੱਡਿਆਂ ਭਾਗਾਂ ਵਾਲਾ। ਹਾਂ, ਤੂੰ ਕਰਮਾਂ ਵਾਲਾ ਹੈ। ਕਿਉਂ ਮਹਾਰਾਜ? ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸੱਜਣਾ ਤੈਨੂੰ ਇਹ ਤਾਂ ਪਤਾ ਲੱਗ ਗਿਆ ਕਿ ਮੇਰੀ ਬਿਮਾਰੀ ਕੀ ਹੈ, ਮੇਰੀ ਬਿਮਾਰੀ ਕੀ ਹੈ। ਇਹ ਇਹ ਚੀਜ਼ ਵਾਸਤੇ ਤਾਂ ਵੱਡੇ ਵੱਡੇ ਇੰਦਰ ਮੁਨੀ, ਵੱਡੇ ਵੱਡੇ ਜੋਗੀ, ਉਹ ਨਹੀਂ ਪਤਾ ਕਰ, ਉਹਨਾਂ ਨੂੰ ਨਹੀਂ ਪਤਾ ਲੱਗਿਆ ਸਾਡਾ ਮਨ ਕਿੱਥੇ ਹੈ। ਤੈਨੂੰ ਤੇ ਪਤਾ ਲੱਗ ਰਿਹਾ ਵੀ ਮੇਰਾ ਮਨ ਕਿੱਥੇ ਹੈ, ਤੈਨੂੰ ਤੇ ਪਤਾ ਲੱਗ ਰਿਹਾ ਨਾ ਮੇਰਾ ਮਨ ਕਿੱਥੇ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਗੁਰੂ ਅਮਰਦਾਸ ਮਹਾਰਾਜ ਜੀ, ਸੱਜਣਾ ਤੈਨੂੰ ਪਤਾ ਤੇ ਹੈ ਵੀ ਮੇਰਾ ਰੋਗ ਕੀ ਹੈ। ਜਿਹਨੂੰ ਰੋਗ ਹੀ ਨਾ ਪਤਾ ਹੋਵੇ ਉਹ ਮਰੀਜ਼ ਕਾਹਦਾ ਆ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਸੱਜਣਾ ਜੇ ਤੈਨੂੰ ਲੱਗ ਗਿਆ ਨਾ ਪਤਾ, ਹੁਣ ਬਾਣੀ ਪੜ੍ਹਨ ਲੱਗੇ ਤੇਰਾ ਮਨ ਨਹੀਂ ਟਿਕਦਾ, ਅਰਦਾਸ ਕਰਿਆ ਕਰ, ਬੇਨਤੀ ਕਰਿਆ ਕਰ, ਸਤਿਗੁਰੂ ਕਿਰਪਾ ਕਰੋ। ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ, ਡੋਲਣ ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ, ਨਾਨਕ ਦੇ ਕਰ। ਵਾਹਿਗੁਰੂ ਆਪਣਾ ਸਿਰ ਤੇ ਹੱਥ ਰੱਖ ਮੇਰੇ, ਕਿਰਪਾ ਕਰ ਮੇਰੇ ਸਿਰ ਤੇ ਆਪਣੀ ਦਇਆ ਮਿਹਰ ਵਰਸਾ। ਇਹ ਮੇਰਾ ਮਨ ਜਿਹੜਾ ਡਿੱਗਦਾ ਡੋਲਦਾ ਹੈ, ਇਹਨੂੰ ਬਾਣੀ ਨਾਲ ਜੋੜਦਾ। ਕਬੀਰ ਡਗਮਗ ਕਿਆ ਕਰੈ, ਕਹਾਂ ਡੋਲਾਵੈ ਜੀਉ।
ਸਰਬ ਸੂਖ ਕੇ ਨਾਇਕੋ ਨਾਮ ਰਸ ਪੀਓ। ਹੇ ਮੇਰੇ ਵਾਹਿਗੁਰੂ, ਤੇਰਾ ਅੰਤ ਕੋਈ ਨਹੀਂ, ਬੇਸ਼ੁਮਾਰ ਪਤਾ ਨਹੀਂ ਕਿੰਨੇ ਕੁ ਤੇਰੇ ਗੁਣ ਨੇ, ਬੇਅੰਤ ਗੁਣ ਨੇ, ਅੰਤ ਨਾ ਕਿਨਹੀ ਲਹੀਐ। ਤੇਰਾ ਪਾਰਾਵਾਰ ਕੋਈ ਨਹੀਂ, ਤੇਰਾ ਅੰਤ ਕੋਈ ਨਹੀਂ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵੋ। ਵਾਹਿਗੁਰੂ ਜੀ, ਆਪਣਾ ਬਿਰਦ ਰੱਖੋ, ਨਹੀਂ ਤੇ ਅਸੀਂ ਸੁੱਟ ਨਹੀਂ ਸਕਦੇ। ਆਖੋ ਸਤਿਨਾਮ ਸ੍ਰੀ। ਲੇਖੈ ਕਤੈ ਨਾ ਛੁਟੀਐ ਖਿਨ ਖਿਨ ਭੂਲਣ। ਲੇਖਾ, ਜੇ ਤੁਸੀਂ ਲੇਖਾ ਜੋਖਾ ਕਰਨ ਲੱਗ ਗਏ ਨਾ, ਕੋਟ ਅਪਰਾਧ ਹਮਾਰੇ ਖੰਡੋ, ਅਸੀਂ ਤਾਂ ਅਪਰਾਧੀ ਹਾਂ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਅਸੀਂ ਤੇ ਇੰਨੇ ਸਾਡੇ ਪਾਪ ਨੇ, ਇੰਨੇ ਸਾਡੇ ਮਾੜੇ ਕਰਮ ਨੇ, ਮੇਰੇ ਵਾਹਿਗੁਰੂ ਅਰਦਾਸ ਕਰਿਆ ਕਰੋ ਵਾਹਿਗੁਰੂ ਅੱਗੇ, ਸਤਿਗੁਰੂ ਲੇਖੈ ਕਤੈ ਨਾ ਛੁੱਟੀਐ, ਅਸੀਂ ਛੁੱਟ ਨਹੀਂ ਸਕਦੇ ਜੇ ਤੁਸੀਂ ਹਿਸਾਬ ਕਿਤਾਬ ਕਰਨ ਲੱਗ ਪਏ। ਕਿਉਂ? ਸਾਡੀ ਪਾਪ ਦੀ ਤੱਕੜੀ ਭਾਰੀ ਹੋ ਜਾਣੀ ਹੈ ਮੇਰੇ ਮਾਲਕ ਜੀ, ਸਾਡੇ ਪੁੰਨ ਘਟ ਜਾਣੇ ਨੇ ਤੇ ਸਾਡੇ ਪਾਪ ਵੱਧ ਜਾਣੇ ਨੇ, ਸਾਡੇ ਔਗਣ ਵੱਧ ਜਾਣੇ ਨੇ। ਮਾਲਕ ਜੀ, ਜੇ ਹਿਸਾਬ ਕਿਤਾਬ ਕਰਨ ਤੇ ਆ ਜਾਓ ਤੇ ਅਸੀਂ ਸੁੱਟ ਨਹੀਂ ਸਕਦੇ। ਲੇਖੈ ਕਤੈ ਨਾ ਛੁੱਟੀਐ, ਕਿਉਂ? ਖਿਨ ਖਿਨ ਭੂਲਣ, ਅਸੀਂ ਤਾਂ ਭੁੱਲਣ ਹਾਰੇ ਹਾਂ। ਇਸ ਕਰਕੇ ਅਗਲੀ ਪੰਕਤੀ ਮਹਾਰਾਜ ਕਹਿੰਦੇ ਅਰਦਾਸ ਕਰਿਆ ਕਰੋ ਉਹ ਸਤਿਗੁਰੂ ਅੱਗੇ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ। ਹੇ ਮੇਰੇ ਵਾਹਿਗੁਰੂ, ਆ ਸੰਸਾਰ ਸਮੁੰਦਰ ਤੋਂ ਤਾਰ ਦੇ, ਬੇੜਾ ਬੰਨੇ ਲਾ ਦੇ, ਬੇੜਾ ਔਖੇ ਸੌਖਾ, ਨਹੀਂ ਤੇ ਅਸੀਂ ਛੁੱਟ ਨਹੀਂ ਸਕਦੇ। ਕੋਟ ਅਪਰਾਧ ਹਮਾਰੇ ਖੰਡੋ, ਕਿਰਪਾ ਕਰੋ ਸਤਿਗੁਰੂ। ਖੰਡੋ ਤੋਂ ਭਾਵ ਖੰਡਨ ਕਰਨਾ ਕਰੋ, ਨਸ਼ਟ ਕਰਨਾ ਕਰੋ, ਮੇਟਣਾ ਕਰੋ, ਖਤਮ ਕਰ ਦਿਓ ਮੇਰੇ ਵਾਹਿਗੁਰੂ ਜੀ ਮੇਰੇ ਜਿੰਨੇ ਵੀ ਅਪਰਾਧ ਨੇ ਕੀਤੇ ਹੋਏ ਨੇ ਜੋ ਮੈਂ। ਅਨਿਕ ਵਿਧੀ ਸਮਝਾਵੋ, ਮੈਨੂੰ ਮੱਤ ਦੇ ਦਿਓ ਉਹ ਵਾਲੀ, ਸਾ ਮਤ ਦਿਓ ਦਿਆਲ ਪ੍ਰਭ ਜਿਤ ਤੁਮੈ ਅਰਾਧਾ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਦਾ। ਸਤਿਗੁਰੂ ਕਿਰਪਾ ਕਰੋ, ਮੱਤ ਦੇਵੋ, ਮੇਰੇ ਪਾਪ ਮੇਰੇ ਪਾਪਾਂ ਨੂੰ ਖੰਡਨ ਕਰਨਾ ਕਰੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ।
ਆਪਣੇ ਬਿਰਦ ਦੀ ਪ੍ਰਤਿਪਾਲਨਾ ਕਰਿਓ ਮੇਰੇ ਵਾਹਿਗੁਰੂ ਜੀ। ਅਸੀਂ ਅਗਿਆਨੀ ਹਾਂ, ਭੁੱਲੇ ਭਟਕੇ ਹਾਂ। ਗੁਰੂ ਹੀ ਭੁੱਲੇ ਭੁੱਲਿਆਂ ਹੋਇਆਂ ਨੂੰ ਮਾਰਗ ਤੇ ਪਾਉਂਦਾ ਹੈ। ਭੁੱਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਹਮ ਅਗਿਆਨ, ਅਸੀਂ ਤਾਂ ਵਾਹਿਗੁਰੂ ਅਗਿਆਨੀ ਹਾਂ, ਸਾਨੂੰ ਕੋਈ ਗਿਆਨ ਨਹੀਂ। ਅਗਿਆਨ ਦੇ ਮਾਰਿਆਂ ਦੀ ਸਾਡੀ ਮੱਤ ਵੀ ਥੋੜੀ ਹੈ। ਕਿਰਪਾ ਕਰੋ, ਆਪਣਾ ਬਿਰਦ ਰੱਖੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਦੁਨੀਆ ਤੇ ਸੱਜਣ ਬਣਾਉਂਦੇ ਆਪਾਂ, ਉਹ ਮੇਰਾ ਫਲਾਣਾ ਸੱਜਣ, ਮੇਰਾ ਫਲਾਣਾ ਯਾਰ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਸੱਜਣਾ, ਇਹ ਦੁਨੀਆ ਉੱਤੇ ਕੋਈ ਵੀ ਤੇਰਾ ਸਾਥ ਹੈ ਜਿਹੜਾ ਅੰਤ ਵੇਲੇ ਨਹੀਂ ਨਿਭਾਉਣ ਵਾਲਾ। ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕੋਈ ਨਹੀਂ ਨਿਭਣ ਵਾਲਾ। ਜਿੱਥੇ ਮੇਰੇ ਸਤਿਗੁਰੂ ਨੇ ਨਿਭਾਉਣੀ ਆ ਨਾ, ਉੱਥੇ ਦੁਨੀਆ ਦੇ ਲੋਕ ਨਹੀਂ ਨਿਭਾ ਸਕਦੇ। ਕਿਉਂ? ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇੜੇ। ਨੇੜੇ ਨਹੀਂ ਲੱਗਦਾ ਕੋਈ ਜਦੋਂ ਵਕਤ ਪੈਂਦਾ ਹੈ ਇਨਸਾਨ ਤੇ। ਕਹਿੰਦੇ ਵਕਤ ਇਨਸਾਨ ਤੇ ਜਦੋਂ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਡਸ ਜਾਂਦੇ। ਬੁਰੇ ਭਲੇ ਦੀ ਨਾ ਸੱਜਣਾ ਸਾਰ ਰਹਿੰਦੀ, ਆਪਣੇ ਆਪਣਿਆਂ ਤੋਂ ਪਾਸਾ ਵੱਟ ਜਾਂਦੇ। ਇਸ ਸ਼ਾਇਰ ਦੇ ਬੋਲ ਨੇ, ਕਹਿੰਦੇ ਸੱਜਣਾ ਆਪਣੇ ਵੀ ਤੇਰਾ ਪਾਸਾ, ਤੇਰੇ ਕੋਲੋਂ ਪਾਸਾ ਵੱਟ ਜਾਣਗੇ ਵੀ ਅੱਜ ਤੇ ਵਕਤ ਪੈ ਗਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਕਰਕੇ ਤੁਮਰੀ ਸ਼ਰਨ, ਵਾਹਿਗੁਰੂ ਤੇਰੀ ਉਹ ਸ਼ਰਨ ਹੈ ਜਿਹੜਾ ਮੇਰਾ ਦਾਤਾ ਕਹਿੰਦਾ ਆ ਜਾ ਮੇਰਾ ਪੁੱਤਰਾ, ਕੋਈ ਨਹੀਂ, ਖਾ ਆਇਆ ਧੱਕੇ, ਦੇਖਿਆ ਦੁਨੀਆ, ਦੇਖ ਲਈ ਦੁਨੀਆ ਕੈਸੀ ਹੈ। ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਆ ਗੁਰੂ ਨੇ ਹੀ ਕੰਠ ਲਾਉਣਾ ਹੈ, ਗਲੇ ਨਾਲ ਤਾਂ ਗੁਰੂ ਨੇ ਹੀ ਲਾਉਣਾ ਭਾਈ। ਤੁਮਰੀ ਸ਼ਰਨ ਤੁਮਾਰੀ ਆਸਾ, ਵਾਹਿਗੁਰੂ ਤੇ ਆਸ ਰੱਖੋ ਤੇ ਸੱਜਣ ਬਣਾਓ ਉਹਨੂੰ ਜਿਹੜਾ ਸੁਹੇਲਾ ਹੋਵੇਗਾ ਤੁਹਾਡਾ, ਰੱਖਿਆ ਕਰੇਗਾ ਤੁਹਾਡੀ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਐਸੇ ਸਤਿਗੁਰੂ ਦੇ ਗੋਲੇ ਬਣ ਜਾਓ, ਨੌਕਰ ਬਣ ਲਓ, ਜਿਹੜਾ ਤੁਹਾਡੀ ਪਾਤਸ਼ਾਹ ਜੀ ਕਹਿੰਦੇ ਰੱਖਿਆ ਕਰਨ ਵਾਲਾ ਹੈ, ਦਿਆਲੂ ਹੈ, ਕਿਰਪਾਲੂ ਹੈ। ਰਾਖੋ ਰਾਖਣਹਾਰ, ਹੇ ਮੇਰੇ ਵਾਹਿਗੁਰੂ, ਆਪਣੇ ਦਾਸਾਂ ਦੇ ਦਾਸ ਬਣਾ ਕੇ ਚਰਨਾਂ ਦੀ ਪ੍ਰੀਤ ਦੇ ਦਿਓ। ਆਪਣੇ ਚਰਨਾਂ ਵਿੱਚੋਂ ਥੋੜਾ ਜਿਹਾ ਕਿਰਪਾ ਕਰਕੇ ਥਾਂ ਦੇਣ ਦੀ ਕਿਰਪਾਲਤਾ ਕਰੋ, ਨਾਮ ਦੀ ਦਾਤ ਦੇਣਾ ਕਰੋ। ਹੇ ਦਿਆਲੂ ਕਿਰਪਾਲੂ ਸਤਿਗੁਰੂ, ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ।